ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਆ ਰਹੀ ਹੈ ਕਿ 328 ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਇਸ ਵਕਤ SIT action ਦੇ ਵਿੱਚ ਨਜ਼ਰ ਆਈ ਆ। ਲੰਘੇ ਦਿਨੀ sgpc ਦੇ ਸੈਕਟਰ 6 ਵਾਲੇ ਦਫ਼ਤਰ ਦੇ ਵਿੱਚ ਚੰਡੀਗੜ੍ਹ ਦੇ ਵਿੱਚ SIT ਦੇ ਮੁਲਾਜ਼ਮ ਜਾਂਦੇ ਨੇ, ਅਧਿਕਾਰੀ ਜਾਂਦੇ ਨੇ, ਉੱਥੋਂ ਜਿਹੜਾ ਰਿਕਾਰਡ ਆ ਜਾਂ ਬਹੁਤ ਸਾਰੇ ਡਾਕੂਮੈਂਟਸ ਨੇ ਉੱਥੋਂ ਜਿਹੜੇ ਇਕੱਤਰ ਕੀਤੇ ਜਾਂਦੇ ਨੇ। ਤੇ ਅੱਜ ਮੀਡੀਆ ਸੂਤਰਾਂ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਿ SIT ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਅਤੇ ਸਾਬਕਾ 40 ਕਰਮਚਾਰੀਆਂ ਨੂੰ ਸੰਮਣ ਕਰ ਦਿੱਤੇ ਗਏ ਨੇ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਲੰਘੇ ਦਿਨੀ sgpc ਦੇ ਚੰਡੀਗੜ੍ਹ ਦੇ ਵਿੱਚ ਸਥਿਤ ਦਫ਼ਤਰ ਦੇ ਵਿੱਚ SIT ਜਾਂਦੀ ਆ। ਉਸ ਵਕਤ sgpc ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਮੌਜੂਦ ਹੁੰਦੇ ਨੇ ਤੇ ਉਸ ਵਕਤ ਤਕਰੀਬਨ 2 ਵਜੇ SIT ਦੇ ਅਧਿਕਾਰੀ ਦਫ਼ਤਰ ਦੇ ਵਿੱਚ ਜਾਂਦੇ ਨੇ ਤੇ ਤਕਰੀਬਨ 3 ਘੰਟਿਆਂ ਦੀ ਜਿਹੜੀ ਜਾਂਚ ਪੜਤਾਲ ਚੱਲਣ ਤੋਂ ਬਾਅਦ 5 ਵਜੇ ਦੇ ਕਰੀਬ SIT ਦੇ ਅਧਿਕਾਰੀ sgpc ਦੇ ਦਫ਼ਤਰ ਤੋਂ ਬਾਹਰ ਆਉਂਦੇ ਨੇ, ਅਹਿਮ ਪ੍ਰੈਸ ਕਾਨਫਰੰਸ ਕਰਦੇ ਨੇ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਜੋ ਡਾਕੂਮੈਂਟਸ ਕਾਗਜ਼ਾਤ ਮੰਗੇ ਗਏ sgpc ਦੇ ਵੱਲੋਂ ਮੁਹੱਈਆ ਕਰਵਾਏ ਗਏ ਨੇ ਤੇ ਉਹ ਕਹਿੰਦੇ ਨੇ ਕਿ ਜੋ ਸਾਨੂੰ ਇਨ ਫਿਊਚਰ ਦੇ ਵਿੱਚ ਵੀ ਡਾਕੂਮੈਂਟਸ ਦੀ ਲੋੜ ਪਵੇਗੀ ਉਹ ਵੀ sgpc ਦੇ ਵੱਲੋਂ ਡਾਕੂਮੈਂਟਸ ਦੇਣ ਦਾ, ਰਿਕਾਰਡ ਦੇਣ ਦਾ ਭਰੋਸਾ ਦਿੱਤਾ ਗਿਆ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ 328 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਵੱਡੀ ਖਬਰ ਆ ਰਹੀ ਆ ਕਿ sgpc ਦੇ ਮੌਜੂਦਾ ਅਤੇ ਸਾਬਕਾ ਕਰਮਚਾਰੀਆਂ ਨੂੰ, 40 ਕਰਮਚਾਰੀਆਂ ਨੂੰ ਸੰਮਣ ਕੀਤੇ ਗਏ ਨੇ। ਮੀਡੀਆ ਸੂਤਰਾਂ ਹਵਾਲੇ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਤੋਂ ਪਹਿਲਾਂ ਜਦੋਂ SIT ਦਾ ਗਠਨ ਕੀਤਾ ਜਾਂਦਾ, ਮਾਮਲਾ ਦਰਜ ਕੀਤਾ ਜਾਂਦਾ, sgpc ਦੇ ਵੱਲੋਂ ਇਤਰਾਜ਼ ਜਤਾਏ ਜਾਂਦੇ ਨੇ। ਇੱਕ ਕੋਰੀ ਨਾ ਵੀ ਇੱਕ ਵਾਰ ਕਰ ਦਿੱਤੀ ਗਈ ਸੀ ਕਿ ਉਹ SIT ਨੂੰ ਕਿਸੇ ਵੀ ਤਰੀਕੇ ਦਾ ਰਿਕਾਰਡ ਨਹੀਂ ਦੇਣਗੇ। ਉਹ ਕਹਿੰਦੇ ਸੀ ਕਿ ਅਸੀਂ ਧਾਰਮਿਕ ਸੰਸਥਾ ਦੇ ਵਿੱਚ ਸਿੱਧੇ ਤੌਰ ਤੇ ਦਖਲਅੰਦਾਜ਼ੀ ਸਰਕਾਰ ਨੂੰ ਨਹੀਂ ਕਰਨ ਦੇ ਸਕਦੇ ਸੀ। ਉਸ ਤੋਂ ਬਾਅਦ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ jathedar ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਦਾ ਬਿਆਨ ਆਉਂਦਾ। ਉਹ ਕਹਿੰਦੇ ਨੇ ਕਿ ਇਸ 328 ਪਾਵਨ ਸਰੂਪਾਂ ਦਾ ਮਾਮਲਾ ਬਹੁਤ ਸੰਜੀਦਾ ਮਾਮਲਾ, ਇਸ ਦੇ ਉੱਪਰ ਸਿਆਸਤ ਨਾ ਹੋਵੇ ਤੇ sgpc ਵੀ ਸਰਕਾਰ ਦੀ SIT ਨੂੰ ਕੋਆਪਰੇਟ ਕਰੇ ਤੇ ਜਿਹੜਾ ਰਿਕਾਰਡ ਮੰਗਿਆ ਜਾਂਦਾ ਉਹ ਦਿੱਤਾ ਜਾਵੇ। ਤੇ ਫਿਰ ਉਸ ਤੋਂ ਬਾਅਦ SIT ਨੂੰ ਜਿਹੜਾ sgpc ਨੇ ਰਿਕਾਰਡ ਦਿੱਤੇ ਤੇ ਜਾਂਚ ਪੜਤਾਲ ਅੱਗੇ ਦੀ ਅੱਗੇ ਵੱਧਦੀ ਜਾ ਰਹੀ ਹੈ, ਕਿਉਂਕਿ ਬਹੁਤ ਸਾਰੀਆਂ ਸਿੱਖ ਸੰਸਥਾ, ਜਿਹੜੀਆਂ ਸਿੱਖ ਸੰਸਥਾ ਨੇ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਦਾ ਵੀ ਜਿਹੜਾ ਇਹ ਮਾਮਲਾ ਜਿਹੜਾ ਇਹ ਸਾਹਮਣੇ ਆਇਆ ਸੀ। 328 ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਲੰਘੇ ਦਿਨੀ sgpc ਦੇ ਦਫ਼ਤਰ ਦੇ ਵਿੱਚ ਜਾ ਕੇ SIT ਜਾਂਚ ਪੜਤਾਲ ਕਰਦੀ ਆ। 3 ਘੰਟਿਆਂ ਦੀ ਕਾਗਜ਼ਾਂ ਦੀ ਵੈਰੀਫਿਕੇਸ਼ਨ ਤੋਂ ਬਾਅਦ ਬਾਹਰ ਆਉਂਦੇ ਨੇ ਤੇ ਉਸ ਤੋਂ ਬਾਅਦ ਕਿਹਾ ਜਾਂਦਾ ਕਿ ਜੋ ਕਾਗਜ਼ਾਤ ਡਾਕੂਮੈਂਟ sgpc ਤੋਂ ਮੰਗੇ ਗਏ ਉਸ ਨੂੰ ਉਹਨਾਂ ਨੇ ਮੁਹੱਈਆ ਕਰਵਾਏ। ਤੇ ਹੁਣ ਮੀਡੀਆ ਸੂਤਰਾਂ ਹਵਾਲੇ ਤੋਂ ਵੱਡੀ ਖਬਰ ਹੈ ਕਿ SIT ਨੇ 40 ਲੋਕਾਂ ਨੂੰ ਸੰਮਣ ਭੇਜ ਦਿੱਤੇ ਨੇ, ਜਿਸ ਦੇ ਵਿੱਚ sgpc ਦੇ ਮੌਜੂਦਾ ਅਤੇ ਸਾਬਕਾ ਕਰਮਚਾਰੀ ਦੱਸੇ ਜਾ ਰਹੇ ਨੇ।